ਲਓ ਬਈ, ਅੱਜ ਫੇਰ ਦਿਨ ਦੀ ਸ਼ੁਰੂਆਤ ਹੋ ਗਈ ਡੰਗਰਾਂ ਵਾਲੇ ਕੰਮ ਤੋਂ। ਧਾਰਾਂ ਨਿਕਲਣੀਆਂ ਤੇ ਜਿਹੜੇ ਡੰਗਰਾਂ ਦੇ ਨਿਕਲ ਗਏ, ਉਹਨਾਂ ਨੂੰ ਪਾਉਣ ਵਾਸਤੇ ਆ ਰੱਖਿਆ ਵੰਡ ਤੇ ਫੀਡ ਲਿਆ ਕੇ, ਉਹ ਇੱਧਰ ਖਲ ਭੇਈ ਆ। ਬਾਕੀ ਮੋਟਰ ਚੱਲਣ ਡਈ ਆਪਣੀ, ਕਮਾਦ ਨੂੰ ਪਾਣੀ ਲਾਇਆ ਦਾ। ਜਿੰਨਾ ਡੰਗਰਾਂ ਦੀ ਧਾਰ ਨਿਕਲ ਗਈ ਆ, ਉਹਨਾਂ ਨੂੰ ਪਾ ਤਾ ਵੰਡ। ਬਾਕੀ ਹੁਣ ਪੱਠਿਆਂ ਦੀ ਥੋੜ੍ਹੀ ਹਰੇ ਦੀ ਸ਼ਾਰਟ ਚੱਲਣ ਡਈ ਆ। ਕਦੇ ਕਦੇ ਇੱਕ ਟਾਈਮ ਹਰਾ ਪਾਈ ਦਾ, ਇੱਕ ਟਾਈਮ ਖਲ ਭੇ ਦੇਈ ਦੀ ਆ। ਇਹ ਹੁਣ ਤੂੜੀ ਤੇ ਪਾਵਾਂਗੇ।
ਬਾਕੀ ਹੁਣ ਤੂੜੀ ਦੇ ਉੱਤੇ ਜਿਹੜੀ ਰਾਤ ਦੀ ਉਹ ਖਲ ਭੇਈ ਹੁੰਦੀ ਸਰ੍ਹੋਂ ਦੀ, ਉਹ ਰਲਾ ਦੇਈ ਦੀ ਫਿਰ ਸਵੇਰੇ ਉੱਠ ਕੇ। ਰੌਣੀ ਕਰਦੇ ਵੀ ਇਹਦੇ ਨਾਲ ਇਹ ਆ ਵੀ ਚੱਲ ਡੰਗਰ ਤੂੜੀ ਖਾ ਲੈਂਦੇ, ਕਿਉਂਕਿ ਹਰਿਆ ਘੱਟ ਵਾ, ਇਸ ਕਰਕੇ ਇੱਕ ਟਾਈਮ ਹੀ ਹਰਿਆ ਪਾਈ ਦਾ ਤੇ ਇੱਕ ਟਾਈਮ ਤੂੜੀ ਪਾਈ ਦੀ ਆ। ਤੇ ਇੰਨੇ ਨਾਲ ਚੱਲ ਇਹ ਆ ਵੀ ਹਰਿਆ ਖਾ ਲੈਂਦੇ ਆ ਡੰਗਰ ਉਹ ਤੂੜੀ ਖੁਸ਼ ਹੋ ਕੇ।
ਇੰਨੇ ਨਾਲ ਡੰਗਰਾਂ ਦਾ ਸਵੇਰ ਦਾ ਕੰਮ ਲਗਭਗ ਮੁੱਕ ਚੱਲਿਆ ਪੱਠਿਆਂ ਦੇ, ਕਿਉਂਕਿ ਉਹ ਖਲ ਰਾਤ ਦੀ ਭੇਈ ਹੁੰਦੀ ਸਰ੍ਹੋਂ ਦੀ, ਸਵੇਰੇ ਉਹ ਪਾਈ ਦੀ ਆ ਤੂੜੀ ਉੱਤੇ ਤੇ ਰਲਾ ਦੇਈ ਦੀ ਆ ਰੌਣੀ ਕਰਕੇ ਤੇ ਚੱਲ। ਫਿਰ ਸ਼ਾਮੀਂ ਹਰਿਆ ਪਾਈ ਦਾ। ਤੇ ਹੁਣ ਆਪਾਂ ਦੁੱਧ ਪਹੁੰਚਾਈਏ ਜਿੱਥੇ ਜਿੱਥੇ ਜਾਣਾ ਵਾ ਟਿਕਾਣੇ ਟਿਕਾਣੇ। ਬਾਕੀ ਅੱਗੇ ਦਾ ਡੰਗਰਾਂ ਦਾ ਕੰਮ ਫਿਰ ਸ਼ੁਰੂ ਕਰਾਂਗੇ।
ਬਾਕੀ ਇੱਧਰ ਅੱਜ ਸਵੇਰੇ ਸਵੇਰੇ ਈ ਗੱਡੀ ਦੀ ਧੁਆਈ ਦਾ ਕੰਮ ਚੱਲ ਪਿਆ। ਦਰਅਸਲ ਤੂੜੀਆਂ ਬਣਦੀਆਂ ਲਾਗੇ ਬੰਨੇ ਪੈਲੀਆਂ 'ਚ ਘਰ ਤੇ ਘੱਟਾ ਈ ਬੜਾ ਪਿਆ ਸੀ ਉੱਤੇ ਤੂੜੀਆਂ ਦਾ। ਤੇ ਕਿੰਨੇ ਦਿਨ ਹੋ ਗਏ, ਅਸੀਂ ਸੋਚਿਆ ਚੱਲ ਤੂੜੀ ਬਣ ਈ ਜਾਏ ਸਾਰਿਆਂ ਦੀ ਫੇਰ ਈ ਆ। ਤੇ ਹੁਣ ਲਗਭਗ ਸਾਰਿਆਂ ਦੀ ਬਣ ਗਈ ਆ। ਕੱਲ੍ਹ ਦੇ ਆਪਣੇ ਲਾਗੇ ਬੰਨੇ ਵਾਲੇ ਜਿੰਨੇ ਰੀਪਰ ਈ ਖਲੋ ਗਏ ਆ। ਤੇ ਅੱਜ ਆਪਣਾ ਇਰਾਦਾ ਬਣਿਆ ਵੀ ਚੱਲ ਧੋ ਦਈਏ ਇਹਨੂੰ, ਤੇ ਫਿਰ ਧੋਣ ਵੀ ਸਵੇਰੇ ਸਵੇਰੇ ਲੱਗ ਪਏ ਆ। ਇੰਨੇ ਨਾਲ ਚੱਲ ਖਲੋਤੀ ਸੋਹਣੀ ਲੱਗੂਗੀ। ਬਾਕੀ ਇੱਕ ਵਾਰ ਧਵਾਉਣੀ ਆ ਜੇ, ਵਾਸ਼ ਬੇਸਿਨ ਤੋਂ ਧਵਾ ਕੇ ਲਿਆਵਾਂਗੇ, ਫਿਰ ਉਹ ਅੰਦਰੋਂ ਵੀ ਸਾਫ਼ ਕਰਾਵਾਂਗੇ। ਤੇ ਅਸੀਂ ਸੋਚਿਆ ਚੱਲ ਬਾਰ ਬਾਰ ਪਾਣੀ ਮਾਰ ਲਈਏ ਹੁਣ ਇੱਕ ਵਾਰੀ। ਕਰ ਦਾਂ ਬੰਦ? ਹੈਂ? ਸ਼ਾਮਾਂ ਵਾਲਾ ਵੰਡ ਪਾ ਤਾ ਵਾ। ਇਹਨਾਂ ਨੇ ਫੀਡ ਪਾ ਤੀ ਆ ਤੇ ਮੱਝ ਨੂੰ ਵੰਡ ਪਾ ਤਾ ਦੂਜਾ। ਚਾਰੇ ਡੰਗਰ ਜਿਨ੍ਹਾਂ ਨੇ ਖਾਣਾ ਸ਼ਾਮੀਂ ਉਹ ਖਾਣ ਡੇ ਹੁਣ। ਬਾਕੀ ਜਿਹੜੇ ਉੱਧਰਲੀ ਖੁਰਲੀ ਚ ਉਹਨਾਂ ਨੂੰ ਉੱਧਰ ਪਾ ਤਾ ਉਹਨਾਂ ਦਾ, ਇਹਨਾਂ ਨੂੰ ਇੱਧਰ ਪਾ ਤਾ ਵਾ। ਤੇ ਹੁਣ ਪਾਣੀ ਡਾਹ ਦੇਣਾ ਤੇ ਇਹਦੇ ਨਾਲ ਚਲੋ ਅੱਜ ਸ਼ਾਮ ਦਾ ਕੰਮ ਨਿਬੜ ਜਾਣਾ ਫਿਰ। ਡੰਗਰ ਵੰਡ ਖਾ ਕੇ ਨਾਲ ਈ ਪਾਣੀ ਪੀ ਜਾਣ ਡੇ ਜਿੰਨਾ ਪੀਣਾ।